ਆ ਪਛਾਣੋ ਕੌਣ ਹੈ? ਭੋਰੂ ਉਸਤਾਦ। ਦੇਖੋ ਮਿੱਤਰੋ, ਚੱਕ ਲਿਆ ਹੁਣ ਆਪਾਂ ਸਕੂਲ ਦੇ ਵਿੱਚੋਂ।
ਲੋ ਮਿੱਤਰੋ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਅੱਜ ਦੇ ਭੋਰੂ vlog ਵਿੱਚ। ਤੇ ਅੱਜ ਵੀ ਪਾਪਾ ਕਰਨਗੇ vlog ਸ਼ੁਰੂ, ਮਤਲਬ ਸ਼ੁਰੂ ਨਹੀਂ, ਪਾਪਾ ਹੀ ਬਣਾਉਣਗੇ ਕਿਉਂਕਿ ਮੈਂ ਵੀ ਜਾਊਂਗਾ ਸਕੂਲ। ਤੇ ਹੁਣ ਆਪਾਂ ਦੁੱਧ ਪੀ ਕੇ ਚੱਲਦੇ ਹਾਂ ਸਕੂਲ। ਹੁਣ ਤੁਹਾਨੂੰ ਦਿਖਾਉਂਦੇ ਹਾਂ ਫਿਰ ਆਪਾਂ।
ਲੈ ਮਿੱਤਰੋ, ਆਪਾਂ ਬਾਹਰ ਆ ਗਏ ਸੀਗੇ। ਸੰਗਮ ਸਕੂਲ ਹਜੇ ਛੱਡਣ ਜਾਣਾ ਵੈਸੇ, ਕਿਉਂਕਿ ਆਪਾਂ ਸੰਗਮ ਦਾ ਟਾਈਮ ਪਿਆ ਹਜੇ, ਤੇ ਆਪਾਂ ਰੀਓ ਉਦੋਂ ਨੂੰ ਆਵਾਜ਼ਾਂ ਮਾਰਨ ਲੱਗ ਗਿਆ ਕਿ ਮੈਨੂੰ ਬਾਹਰ ਲੈ ਜਾਓ, ਬਾਹਰ ਲੈ ਜਾਓ, ਤੇ ਮੈਂ ਰੀਓ ਨੂੰ ਪਹਿਲਾਂ ਬਾਹਰ ਲੈ ਕੇ ਆਇਆ। ਫਿਰ ਆਪਾਂ ਚੱਲਦੇ ਹਾਂ ਸੰਗਮ ਨੂੰ ਸਕੂਲ ਛੱਡਣ। ਆਹ ਦੇਖੋ ਮਿੱਤਰੋ, ਰੀਓ ਘੁੰਮਦਾ ਫਿਰਦਾ ਹੈਗਾ ਇੱਧਰ, ਤੁਹਾਨੂੰ ਦਿਖਾਉਣਾ। ਆਹ ਦੇਖੋ, ਰੀਓ ਗੇੜੇ ਕੱਢਦਾ ਫਿਰਦਾ। ਇਹ ਵੀ ਬਾਹਰ ਸੈਰ ਕਰਨ ਆਇਆ, ਸੈਰ ਕਰਦਾ ਫਿਰਦਾ ਮਿੱਤਰੋ। ਹੁਣ ਇਹ ਲੰਘਣ ਨੂੰ ਫਿਰਦਾ ਉਧਰ ਪਿਛਲੇ ਪਾਸੇ ਮੇਰੇ, ਇਹਨੇ ਦੂਰ ਭੱਜਣਾ। ਇੱਕ ਝਾਨੀਆਂ ਦਿੰਦਾ ਸਾਲਾ ਮੈਨੂੰ। ਇਹ ਲੱਛਣ ਕਰਦਾ ਹੈ, ਲਾਸ਼ਨੇ ਕਰਤਾ ਹੈ ਇਹ ਰੀਓ। ਉਹ ਵੱਜ ਜਾਣਗੇ ਤੇਰੇ ਸਰ, ਪੁੱਠੇ ਪੰਗੇ ਨਾ ਲਿਆ ਕਰ ਤੂੰ। ਪੰਗੇ ਲੈਂਦਾ ਗਾਇਸ ਇਹ ਮਿੱਤਰੋ, ਪੰਗੇ ਲੈਂਦਾ। ਇੱਧਰ ਆ ਜਾ। ਹਾਂ, ਹੁਣ ਸਮਝਣ ਲੱਗ ਗਿਆ ਮਿੱਤਰੋ, ਪਹਿਲਾਂ ਸਮਝਦਾ ਨਹੀਂ ਹੁੰਦਾ ਸੀ, ਹਨਾ ਰੀਓ? ਸਮਝਣ ਲੱਗ ਗਿਆ ਨਾ ਤੂੰ ਹੁਣ? ਹਾਂ, ਹੁਣ ਗੱਲ ਸਮਝਦਾ ਮਿੱਤਰੋ ਪੂਰੀ। ਵੇਖੋ, ਲੈ ਲੈ, ਸਾਲੀ ਟਪਕੀ ਰੀ ਜੀ। ਵੇਖੋ ਮਿੱਤਰੋ, ਲੱਛਣ ਕਰਤੀ ਹੈ ਜੇ ਇਹ ਕੁੜੀ ਹੈ, ਹਨਾ ਰੀਓ? ਲੈ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਸੰਗਮ ਦੇ ਸਕੂਲ। ਲੈ ਵੀ ਮਿੱਤਰੋ, ਚੱਲ ਪਏ ਹੈਗੇ ਹਾਂ ਆਪਾਂ ਸੰਗਮ ਦੇ ਸਕੂਲ, ਹਨਾ, ਸੰਗਮ ਨੂੰ ਸਕੂਲ ਛੱਡਣ। ਅੱਜ ਕੱਲ੍ਹ ਐਤਵਾਰ ਸੀਗਾ, ਅੱਜ ਸੋਮਵਾਰ ਆ। ਬਸ ਸੰਗਮ ਦਾ ਸਕੂਲ ਲੱਗ ਗਿਆ, ਛੁੱਟੀ ਖਤਮ ਹੋ ਗਈ ਇਹਦੀ ਸੰਡੇ ਦੀ। ਮੁੜ ਕੇ ਮਿੱਤਰੋ ਆ ਕੇ ਤੁਹਾਨੂੰ ਘਰੇ ਮਿਲਦੇ ਆ, ਨਾਲੇ ਤੁਹਾਨੂੰ ਅੱਜ ਮੋਟਰਸਾਈਕਲ ਦਿਖਾਉਣੇ ਆ। ਬਾਹਰ ਕੱਢਦੇ ਆ ਇਹਨੂੰ, ਸਾਫ਼ ਸੁਫ ਕਰਦੇ ਆ, ਅੰਦਰ ਢੱਕਿਆ ਪਿਆ, ਨਾਲੇ ਮਾੜੀ ਮੋਟੀ ਤੇ ਕੱਪੜਾ ਮਾਰਨ ਵਾਲਾ ਕੱਪੜਾ ਮਾਰ ਦਾਂਗੇ, ਨਾਲੇ ਉਹਨੂੰ ਬਾਹਰ ਕੱਢ ਕੇ ਸਟਾਰਟ ਕਰਦੇ ਆ। ਬਾਹਲੇ ਦਿਨਾਂ ਦਾ ਖੜਾ ਹੋਇਆ, ਨਾਲੇ ਇਹਨੂੰ ਸਟਾਰਟ ਕਰਾਂਗੇ, ਗਰਮ ਕਰ ਦਾਂਗੇ ਥੋੜ੍ਹਾ ਜਿਹਾ, ਠੀਕ ਹੈ। ਲਓ ਮਿੱਤਰੋ, ਮਿਲਦੇ ਆ। ਲੈ ਵੀ ਮਿੱਤਰੋ, ਆਪਾਂ ਆ ਗਏ ਹਾਂ ਘਰੇ ਸੰਗਮ ਨੂੰ ਛੱਡ ਕੇ ਸਕੂਲੋਂ, ਤੇ ਹੁਣ ਆਪਾਂ ਪੀਂਦੇ ਹਾਂ ਚਾਹ। ਚਾਹ ਪੀ ਕੇ ਫਿਰ ਸਾਰਿਆਂ ਨਾਲੋਂ ਪਹਿਲਾਂ ਆਪਾਂ ਕਰਾਂਗੇ ਸਕੂਟਰੀ ਸਾਫ਼, ਫਿਰ ਉਸ ਤੋਂ ਬਾਅਦ ਕੱਢਾਂਗੇ ਆਪਾਂ ਮੋਟਰਸਾਈਕਲ, ਠੀਕ ਹੈ ਮਿੱਤਰੋ। ਮੈਂ ਫਿਰ ਤੁਹਾਨੂੰ ਦਿਖਾਉਣੇ ਆ ਮੋਟਰਸਾਈਕਲ ਅੱਜ ਵੀ ਲਿਸ਼ਕਦਾ ਪਿਆ ਕਿ ਗਰਦ ਪਈ ਹੋਈ ਆ ਉਹ 'ਤੇ, ਠੀਕ ਹੈ ਮਿੱਤਰੋ।
ਬਸ ਪਹੁੰਚਣ ਵਾਲੇ ਆ ਸੰਗਮ ਦੇ ਸਕੂਲ ਆਪਾਂ ਹੁਣ। 2 ਵੱਜ ਗਏ ਆ ਤੇ ਵੇਖੋ ਭੀੜ ਮੂਹਰੇ, ਫੁੱਲ ਰਸ਼ ਹੈ, ਇਸ ਕਰਕੇ ਆਪਾਂ ਹੌਲੀ ਹੌਲੀ ਜਾਈ ਜਾਂਦੇ ਹਾਂ। ਬਸ ਸੰਗਮ ਦੇ ਸਕੂਲ ਪਹੁੰਚਣ ਵਾਲੇ ਆ। ਬਸ ਸੰਗਮ ਨੂੰ ਇੱਥੋਂ ਸਕੂਲੋਂ ਚੱਕ ਲੈਣਾ ਹੁਣ ਆਪਾਂ, ਫਿਰ ਚੱਲਦੇ ਹਾਂ ਘਰੇ। ਲੈ ਵੀ ਮਿੱਤਰੋ, ਆਪਾਂ ਸੰਗਮ ਦੇ ਸਕੂਲ 'ਚ ਆ ਗਏ ਹਾਂ। ਬਸ ਹੁਣ ਸੰਗਮ ਬਾਹਰ ਬੈਠਾ ਹੋਊਗਾ ਧੁੱਪੇ, ਕਿਉਂਕਿ ਕਲਾਸਾਂ 'ਚ ਨਹੀਂ ਬਹਾਉਂਦੇ, ਠੰਡ ਹੈ, ਤਾਂ ਕਰਕੇ ਬਾਹਰ ਧੁੱਪੇ ਬਹਾ ਲੈਂਦੇ ਆ। ਤੇ ਤੁਹਾਨੂੰ ਦਿਖਾਉਣੇ ਆ ਮਿੱਤਰੋ, ਹੁਣ ਆਪਾਂ ਨੂੰ ਆਵਾਜ਼ ਮਾਰਾਂਗੇ, ਜਾਂ ਤਾਂ ਉਹਨੇ ਆਪਾਂ ਨੂੰ ਆਪੇ ਦੇਖ ਲੈਣਾ, ਵੇਖੀ ਦੂਰੋਂ ਭੱਜਿਆ ਹੀ ਆਊਗਾ, ਫਿਰ ਤੁਹਾਨੂੰ ਦਿਖਾਉਣੇ ਆ ਹੁਣ। ਲੈ ਵੇਖੋ ਹੁਣ, ਅੱਜ ਤਾਂ ਬਾਹਰ ਮੈਨੂੰ ਲੱਗਦਾ ਅੱਜ ਕਲਾਸ 'ਚ ਹੀ ਬੈਠਾ ਹੋਇਆ, ਸ਼ਾਇਦ ਕਲਾਸ ਦੇ ਵਿੱਚ ਹੀ ਹੈ, ਕਲਾਸ ਵਿੱਚ ਲੈ ਕੇ ਆਉਣੇ ਆ। ਉੱਥੇ ਆਪਾਂ ਵੀਡੀਓ ਨਹੀਂ ਬਣਾ ਸਕਦੇ ਕਲਾਸ ਦੀ, ਇਸ ਕਰਕੇ ਆਪਾਂ ਨਹੀਂ ਬਣਾਉਂਦੇ। ਆ ਇੱਧਰਲੇ ਪਾਸੇ ਬੈਠਾ ਹੈ। ਆ ਪਛਾਣੋ ਕੌਣ ਹੈ? ਭੋਰੂ ਉਸਤਾਦ। ਦੇਖੋ ਮਿੱਤਰੋ, ਚੱਕ ਲਿਆ ਹੁਣ ਆਪਾਂ ਸਕੂਲ ਦੇ ਵਿੱਚੋਂ, ਠੀਕ ਹੈ।
ਧੁੱਪ ਬਹੁਤ ਲੱਗੀ ਹੈ।
ਹੁਣ ਇਹਨੂੰ ਚੱਕ ਕੇ ਤੇ ਇਹਨੂੰ ਹੁਣ ਸਕੂਟਰੀ ਤੇ ਬਹਾਵਾਂਗੇ, ਹਨਾ? ਚੱਕ ਕੇ ਬਹਾਵਾਂਗੇ ਨਾ ਤੈਨੂੰ ਸਕੂਟਰੀ ਤੇ। ਦੇਖੀ ਇੱਧਰ, ਤੇ ਟੋਪੀ ਤੇਰੀ ਵੇਖੀ ਮਿੱਤਰੋ, ਟੋਪੀ ਲਾਈ ਫਿਰਦਾ ਇਹ। ਗਰਮੀ ਆਉਂਦੀ ਸੀਗੀ ਹੈਂ
ਇੱਥੇ ਖੇਡ ਕੇ ਆਏ, ਬਹੁਤ ਧੁੱਪ ਸੀਗੀ, ਦਿਖਾਓ ਇੱਧਰ ਧੁੱਪ।
ਕਿਤੇ ਇੱਥੇ ਖੇਡ ਕੇ ਆਇਆ? ਹਾਂ। ਵਾਲ ਕਿਵੇਂ ਵੇਖੋ, ਵਾਲ ਵੇਖੋ ਇਹਦੇ, ਕੁੰਡਲੇ ਵਾਲ ਆ ਇਹਦੇ, ਹਨਾ? ਕੁੰਡਲੇ ਆ ਨਾ ਵਾਲ ਤੇਰੇ। ਦੇਖ ਫਿਰ ਇੱਧਰ।
ਤਾਂ ਕਰਕੇ ਸੈੱਟ ਹੁੰਦੇ, ਬਾਅਦ ਚ ਫੇਰ ਕੁੰਡਲੇ ਹੋ ਜਾਂਦੇ।
ਹਾਂ ਹਾਂ
ਉਹ ਸਕੂਲ ਚ ਕੰਡੇ ਸਿੱਟੇ ਪਏ।
ਫੇਰ ਅੱਜ ਕੀ ਪੜਾਇਆ ਫਿਰ ਸਕੂਲ 'ਚ ਤੈਨੂੰ?
ਅੱਗੇ ਇਹਦੇ ਬਾਹਰ ਅੱਜ ਪੜ੍ਹਾਇਆ ਸੀਗਾ ਮੈਨੂੰ, ਇੰਗਲਿਸ਼ ਦਾ ਕੰਮ ਕਰਵਾਇਆ ਸੀ, ਇੰਗਲਿਸ਼ ਦਾ।
ਹਾਂ, ਟੈਸਟ ਤਾਂ ਨਹੀਂ ਹੋਇਆ ਕੋਈ? ਅੱਛਾ।
ਹੁਣ ਆ ਸੀ ਦੂਜੀ ਮੈਮ।
ਪ੍ਰਿਯੰਕਾ ਤੇਰੀ ਬੋਲੀ ਨਹੀਂ ਕੁਛ? ਤੇ ਤੂੰ ਬੁੱਕ ਨਹੀਂ ਪੁੱਛੀ ਸੱਚ ਪ੍ਰਿਯੰਕਾ ਮੈਡਮ ਨੂੰ ਆਪਦੀ ਇੰਗਲਿਸ਼ ਦੀ? ਤੇ ਤੈਨੂੰ ਉੱਥੇ ਆਈ ਵੀ ਨਹੀਂ ਕਿਸੇ ਮੁੰਡੇ ਦੇ ਬੈਗ ਚੋਂ?
ਨਹੀਂ, ਦੂਜੇ ਮੁੰਡੇ ਦੇ ਬੈਗ ਦੀ ਬੁੱਕ ਮੇਰੇ ਬੈਗ 'ਚ ਸੀ। ਮੈਂ ਉਹਨੂੰ ਆਖਿਆ ਮੇਰੀ ਬੁੱਕ ਕਿੱਥੇ, ਜਾਂ ਤਾਂ ਮੈਨੂੰ ਉਹਦੀ ਦੇ ਦੇ ਵਾਪਸ।
ਮਿੱਤਰੋ, ਆਏ ਸਕੂਲ ਦੇ ਵਿੱਚੋਂ ਯਾਰ ਜਵਾਕ ਕਿਤਾਬਾਂ ਕੱਢ ਲੈਂਦੇ, ਬੁੱਕਾਂ ਕੱਢ ਲੈਂਦੇ, ਹਨਾ? ਸਕੂਲ ਦੇ ਵਿੱਚੋਂ ਗਾਇਬ ਕਰ ਦਿੰਦੇ ਯਾਰ, ਆਹ ਕੰਮ ਗਲਤ ਹੈ।
ਤਾਂ ਹੀ ਤਾਂ ਮੈਂ ਦੂਜੇ ਸਕੂਲ 'ਚ ਲੱਗੀ।
ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਇੱਕ ਕੰਮ ਰੁਕਣਾ ਚੰਗਾ, ਠੀਕ ਹੈ? ਉੱਥੇ ਰੁਕਾਂਗੇ, ਠੀਕ ਹੈ। ਡਿੱਗ ਪਏਗਾ ਇੱਧਰ ਤਾਂ ਚੱਕੀ, ਥੱਲੇ ਡਿੱਗ ਪਏਗਾ। ਵੇਖੀ ਇੱਧਰ ਮਾੜਾ ਜਿਹਾ। ਵੇਖ ਇੱਥੇ ਇੱਥੇ ਚੜਿਆ ਫਿਰਦਾ ਸੀ ਉੱਤੇ, ਪੰਗੇ ਲੈਂਦਾ ਇਹ। ਲੈ ਮਿੱਤਰੋ, ਆਖੜੀ ਸਕੂਟਰੀ ਆਪਾਂ ਬਸ ਹੁਣ ਟੰਗ ਲੈਨੇ ਆ। ਸੰਗਮ ਦਾ ਬੈਗ ਵੀ ਮੂਹਰੇ ਟੰਗ ਲੈਨੇ ਆ ਤੇ ਸੰਗਮ ਨੂੰ ਪਿੱਛੇ ਟੰਗ ਲੈਨੇ ਆ, ਠੀਕ ਹੈ ਮਿੱਤਰੋ।
ਪਾਣੀ
ਇਹ ਆ ਭੋਰੂ ਉਸਤਾਦ।
ਉਹ ਪਾਪਾ ਜੀ ਕਹਿੰਦੇ ਕਿਤੇ ਰੁਕਣਾ, ਆਪਾਂ ਉੱਥੇ ਰੁਕਾਂਗੇ, ਫਿਰ ਬਾਅਦ ਚੋਂ ਜਾਵਾਂਗੇ ਘਰੇ, ਬਾਅਦ ਚੋਂ ਲਾਵਾਂਗੇ ਕੱਪੜੇ, ਬਾਅਦ ਚੋਂ ਖਾਵਾਂਗੇ ਰੋਟੀ।
ਹਾਂ ਹਾਂ, ਫੇਰ
ਪਹਿਲਾਂ ਪਾਵਾਂਗੇ ਕੱਪੜੇ, ਬਾਅਦ ਚੋਂ ਖਾਵਾਂਗੇ ਰੋਟੀ, ਤੇ ਬਾਅਦ ਚੋਂ ਆਪਾਂ ਖੇਡਾਂਗੇ ਤੇ ਬਾਅਦ ਚੋਂ ਸੌਂ ਜਾਵਾਂਗੇ।
ਹਾਂ ਆ ਗਏ ਆਪਣੇ ਵਾਲੀ ਸੜਕ ਤੇ। ਬਸ ਹੁਣ ਆਪਾਂ ਇੱਥੋਂ ਥੋੜ੍ਹਾ ਜਿਹਾ ਸਮਾਨ ਲੈਣਾ ਮੋਟਰਸਾਈਕਲ ਦਾ, ਮੋਟਰਸਾਈਕਲ ਦਾ ਸਮਾਨ ਲੈਣਾ ਇੱਥੋਂ, ਇੱਥੋਂ ਲੈਨੇ ਆ।
ਲੈ ਵੀ ਮਿੱਤਰੋ,
ਲਓ ਵੀ ਮਿੱਤਰੋ, ਸਰਪ੍ਰਾਈਜ਼ ਦੇਖੋ ਤੁਸੀਂ।
ਸਰਪ੍ਰਾਈਜ਼ ਦੇਖੋ, ਸੰਗਮ ਦਾ ਸਰਪ੍ਰਾਈਜ਼।
ਨਾਲ ਚੱਲੀ ਆਪਣੀ ਮਾਈਨਕਰਾਫਟ ਟੈਬ ਤੇ।
ਲੈ ਨਾਲ ਗੇਮ ਖੇਡੀ ਜਾਂਦਾ ਮੁੰਡਾ ਤੇ ਨਾਲ ਹੁਣ ਟਿੱਕੀ ਖਾਊਗਾ। ਹੈਂ, ਇਹਦੀ ਮੰਮੀ ਨੇ ਬਣਾ ਕੇ ਦਿੱਤੀਆਂ। ਇਧਰ ਚੱਕੀ, ਕਿਹਨੇ ਬਣਾ ਦਿੱਤੀਆਂ?
ਮਾਮਾ ਜੀ ਨੇ।
ਕੀ ਇਹ ਬਣਾ ਕੇ ਦਿੱਤੀਆਂ?
ਟਿੱਕੀਆਂ।
ਅੱਛਾ, ਰੋਟੀ ਨਹੀਂ ਖਾਣੀ ਫਿਰ ਅੱਜ?
ਰੋਟੀ ਨਹੀਂ ਖਾਧੀ।
ਅੱਛਾ, ਰੋਟੀ ਨਹੀਂ ਖਾਣੀ ਹੈ, ਟਿੱਕੀਆਂ ਨਾਲ ਹੀ ਰੱਜੇਗਾ। ਕਿਵੇਂ ਬਣਾਗਾ ਇਹ? ਅੱਛਾ, ਆਲੂ ਪਾਏ ਆ ਵਿੱਚ, ਪੋਹਾ ਪਾਇਆ। ਅੱਛਾ, ਲੈ ਵੇਖ ਕਿੱਡੀ ਘੈਂਟ, ਕਿੱਡੀ ਘੈਂਟ ਚੀਜ਼ ਬਣਾ ਕੇ ਦਿੱਤੀ ਹੈ, ਹਨਾ। ਅੱਜ ਆਪਣੇ ਤੋਂ ਯਾਰ vlog ਨਹੀਂ ਸ਼ੂਟ ਹੋਇਆ ਮਿੱਤਰੋ, ਅੱਜ vlog ਨਹੀਂ ਸ਼ੂਟ ਹੋਇਆ ਸਾਡੇ ਤੋਂ ਯਾਰ, ਅਸੀਂ ਕਿਤੇ ਗਏ ਜਾ ਨਹੀਂ ਸਕੇ ਕੁਛ ਪ੍ਰੋਬਲਮ ਕਰਕੇ, ਸਾਡੇ ਤੋਂ vlog ਨਹੀਂ ਬਣਿਆ। ਸਾਨੂੰ ਮਾਫ ਕਰਿਓ। ਇੰਨਾ ਕੀ vlog ਸਾਡੇ, ਇੰਨੇ ਕੁ vlog ਨੂੰ ਸਾਡੇ ਨੂੰ ਪਿਆਰ ਦਿਓ, ਇੰਨੇ ਕੁ vlog ਨੂੰ ਸਾਡੇ ਨੂੰ ਪਿਆਰ ਦਿਓ, ਹਨਾ ਵੀ। ਲਾਈਕ ਕਰੋ ਇੰਨੇ ਕੁ vlog ਨੂੰ, ਕੋਈ ਨਹੀਂ, ਸਾਨੂੰ ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰਿਆ ਕਰੋ, ਵਾਇਰਲ ਕਰ ਦਿਆ ਕਰੋ ਵੀਡੀਓ ਨੂੰ, ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਗਾਂਹ ਦੀ ਗਾਂਹ ਇਦੋਂ ਵੀ ਘੈਂਟ ਘੈਂਟ ਚੀਜ਼ਾਂ ਦਿਖਾਇਆ ਕਰਾਂਗੇ।
ਦਿਖਾਵਾਂਗੇ। ਆਪਾਂ ਵੀ ਕਰਾਂਗੇ ਕਾਰਾਂ ਦੀ ਵੱਡੀਆਂ ਵੱਡੀਆਂ ਅਨਬਾਕਸਿੰਗ।
ਹਾਂ, ਅਨਬਾਕਸਿੰਗ ਕਰਾਂਗੇ ਵੱਡੀਆਂ ਵੱਡੀਆਂ ਗੱਡੀਆਂ ਦੀ ਲਿਆ ਕੇ, ਹਨਾ।
ਆਪਾਂ ਹੁਣ vlog ਬਣਾਉਂਦੇ ਆ, ਬਾਅਦ 'ਚ ਜਦੋਂ ਆਪਾਂ ਬਹੁਤ ਵੱਡੇ ਹੋ ਗਏ ਉਦੋਂ ਆਪਾਂ ਇੱਕ ਚੈਨਲ ਵੀ ਬਣਾਵਾਂਗੇ ਗੇਮਿੰਗ, ਉਦੋਂ ਕੰਪਿਊਟਰ ਨੂੰ ਵੱਡਾ ਕਰਾ ਲਾਂਗੇ ਯਾਰ।
ਕਰਾਂਗੇ, ਹੋਵਾਂਗੇ, ਮਿਹਨਤ ਕਰਾਂਗੇ ਅਸੀਂ, ਹਨਾ ਵੀ। ਤੁਸੀਂ ਸਪੋਰਟ ਕਰੋ, ਸਾਨੂੰ ਸਪੋਰਟ ਕਰਿਓ ਸਾਰੇ ਜਣੇ।
ਲਾਈਕ ਜ਼ਰੂਰ ਕਰ ਦਿਆ ਕਰੋ।
ਲੈ ਵੀ ਹੁਣ ਖਾ ਲਈਏ ਮਿੱਤਰੋ ਅਸੀਂ, ਫਿਰ ਤੁਹਾਨੂੰ ਦੱਸਦੇ ਹਾਂ।
ਲੋ ਮਿੱਤਰੋ, ਇੰਨੇ ਸੀਗਾ ਆਪਣੇ ਅੱਜ ਦੇ vlog 'ਚ, ਤੇ ਅਸੀਂ ਇੱਕ ਪ੍ਰੋਬਲਮ ਕਰਕੇ ਬਾਹਰ ਨਹੀਂ ਜਾਏ ਤੇ ਜਾ ਕੇ ਨਹੀਂ ਆਏ ਮਤਲਬ, ਤੇ ਤਾਂ ਹੀ ਸਾਡਾ ਬਾਹਰਲਾ vlog ਨਹੀਂ ਬਣਿਆ। ਤੇ ਤੁਸੀਂ I hope ਤੁਹਾਨੂੰ ਪਸੰਦ ਆਇਆ ਹੋਵੇ, ਮਤਲਬ ਘਰ ਦੇ ਅੰਦਰ ਅੰਦਰ vlog. ਤੇ ਗਾਇਸ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਹੁਣ ਤੁਹਾਨੂੰ ਮਿਲਾਂਗੇ ਆਪਣੇ ਅਗਲੇ ਨਵੇਂ vlog 'ਚ, ਤੇ ਓਨਾ ਚਿਰ ਦਿਓ ਸਾਨੂੰ ਇਜਾਜ਼ਤ। ਹੁਣ ਤੁਹਾਨੂੰ ਮਿਲਦੇ ਹਾਂ ਫਿਰ ਤੜਕੇ ਉੱਠ ਕੇ।